ਦੁਨੀਆ ਦੇ ਅੰਦਰ ਚਾਰ ਚੀਜ਼ਾਂ ਨੇ ਜਿਹੜੀਆਂ ਮਾਇਆ ਦੇ ਨਾਲ ਨਹੀਂ ਮਿਲਦੀਆਂ, ਤੇ ਦੁਨੀਆ ਦੇ ਅੰਦਰ ਚਾਰ ਚੀਜ਼ਾਂ ਉਹ ਨੇ ਜਿਹੜੀਆਂ ਵੱਡੇ ਭਾਗਾਂ ਤੋਂ ਬਿਨਾਂ ਨਹੀਂ ਮਿਲਦੀਆਂ। ਜਿੰਨਾ ਮਰਜ਼ੀ ਆਪਾਂ ਕਰ ਲਈਏ ਨਾ, ਉਹ ਵੱਡੇ ਭਾਗਾਂ ਤੋਂ ਬਿਨਾਂ ਨਹੀਂ ਮਿਲਦੀ। ਹੁਣ ਮੈਂ ਥੋੜ੍ਹੀ ਬੇਨਤੀ ਕਰਦਿਆਂ ਧਿਆਨ ਕਰਿਆ, ਪਹਿਲੀ ਗੱਲ ਹੈ ਵੀ ਚਾਰ ਚੀਜ਼ਾਂ ਮਾਇਆ ਨਾਲ ਕਿਹੜੀਆਂ ਨੇ ਜਿਹੜੀਆਂ ਨਹੀਂ ਮਿਲਦੀਆਂ। ਮਾਇਆ ਨਾਲ ਤੇ ਹਰ ਚੀਜ਼ ਖਰੀਦੀ ਜਾ ਸਕਦੀ ਹੈ। ਤੁਸੀਂ ਗੱਡੀ ਲੈਣਾ ਚਾਹੋ, ਜਦੋਂ ਮਰਜ਼ੀ ਜਾ ਕੇ ਮਾਇਆ ਦੇ ਕੇ ਲਿਆ ਸਕਦੇ ਆ। ਜ਼ਮੀਨ ਖਰੀਦਣੀ ਚਾਹੀਏ, ਮਾਇਆ ਹੋਣੀ ਚਾਹੀਦੀ, ਜਦੋਂ ਮਰਜ਼ੀ ਜਿੱਥੇ ਮਰਜ਼ੀ ਖਰੀਦ ਲਵੋ। ਘਰ ਖਰੀਦਣਾ ਹੋਏ ਤੇ ਮਾਇਆ ਚਾਹੀਦੀ, ਜਿੱਥੇ ਮਰਜ਼ੀ ਲੈ ਲਓ। ਮਾਇਆ ਨਾਲ ਤੇ ਹਰ ਚੀਜ਼ ਮਿਲਦੀ ਹੈ। ਪਰ ਯਾਦ ਰੱਖਿਆ ਜੇ, ਮੈਂ ਚਾਰ ਚੀਜ਼ਾਂ ਦੀ ਬੇਨਤੀ ਕਰਾਂ। ਪਹਿਲੀ ਗੱਲ ਹੈ ਕਿ ਸਵਾਸ ਨਹੀਂ ਜੇ ਮਾਇਆ ਦੇ ਨਾਲ ਮਿਲਦੇ। ਜੇ ਮਿਲਦੇ ਹੋਣ ਤੇ ਅਮੀਰ ਲੋਕਾਂ ਦੀ ਤੇ ਕਦੀ ਮੌਤ ਹੀ ਨਾ ਹੋਵੇ। ਸਵਾਸ ਮਾਇਆ ਦੇ ਨਾਲ ਨਹੀਂ ਮਿਲਦੇ। ਦੂਸਰਾ ਬੇਨਤੀ ਕਰਦੇ ਹਾਂ, ਸਵਾਸ ਮਾਇਆ ਨਾਲ ਨਹੀਂ ਮਿਲਦੇ, ਨਾਮ ਮਾਇਆ ਦੇ ਨਾਲ ਨਹੀਂ ਮਿਲਦਾ। ਜੇ ਮਾਇਆ ਨਾਲ ਮਿਲਦਾ ਹੁੰਦਾ, ਸਾਡੇ ਹਿੱਸੇ ਵਿੱਚ ਕੋਈ ਨਹੀਂ ਸੀ ਆਉਣਾ, ਇਹ ਵੀ ਅਮੀਰ ਲੋਕਾਂ ਨੇ ਖਰੀਦ ਕੇ ਲੈ ਜਾਣਾ ਸੀ। ਗਰੀਬ ਨੂੰ ਤਾਂ ਕਿਸੇ ਜਪਣ ਹੀ ਨਹੀਂ ਸੀ ਦੇਣਾ, ਉਹਦੇ ਹਿੱਸੇ ਵਿੱਚ ਤੇ ਆਉਣਾ ਹੀ ਨਹੀਂ ਸੀ। ਪਰ ਇਹ ਮਾਇਆ ਨਾਲ ਨਹੀਂ ਮਿਲਦਾ, ਇਸ ਨਾਮ ਨੂੰ ਜਪਣਾ ਪੈਂਦਾ ਹੈ। ਪਰ ਇਹਨੂੰ ਗਰੀਬ ਵੀ ਜਪ ਸਕਦਾ, ਇਹਨੂੰ ਅਮੀਰ ਵੀ ਜਪ ਸਕਦਾ, ਇਹਨੂੰ ਜਿਹੜਾ ਮਰਜ਼ੀ ਜਪੀ ਜਾਏ। ਹਰ ਬੰਦਾ ਨਾਮ ਨੂੰ ਜਪ ਸਕਦਾ ਹੈ, ਪਰ ਉਹ ਤਾਂ ਉਹਦਾ ਮਨ ਹੈ ਵੀ ਉਹਨੇ ਕਿੰਨਾ ਜਪਣਾ ਹੈ, ਕਿੰਨੀ ਬਾਣੀ ਪੜ੍ਹਨੀ, ਕਿੰਨਾ ਨਿਤਨੇਮ ਕਰਨਾ ਹੈ, ਤੇ ਇਨਸਾਨ ਦਾ ਆਪਣਾ ਮਨ ਹੈ। ਪਰ ਜੇ ਕੋਈ ਕਹੇ ਵੀ ਮੈਂ ਮਾਇਆ ਦੇ ਨਾਲ ਖਰੀਦ ਲਵਾਂ, ਕਹਿੰਦੇ ਨਹੀਂ ਬਾਈ, ਸਵਾਸ ਨਹੀਂ ਮਿਲਣੇ, ਨਾਮ ਨਹੀਂ ਮਿਲਣਾ। ਤੀਸਰਾ ਬੇਨਤੀ ਕਰਦੇ ਹਾਂ, ਸੁੱਖ ਮਾਇਆ ਦੇ ਨਾਲ ਨਹੀਂ ਮਿਲਦਾ। ਬਹੁਤ ਲੋਕ ਨੇ ਜਿਹੜੀ ਬੜੀ ਬੜੀ ਮਾਇਆ ਲਈ ਫਿਰਦੇ ਨੇ, ਪਰ ਅੱਤ ਦੇ ਦੁਖੀ ਨੇ। ਸੰਸਾਰ ਵਿੱਚ ਨਜ਼ਰ ਮਾਰ ਕੇ ਵੇਖੋਗੇ ਨਾ, ਬੜੇ ਲੋਕ ਨੇ ਜਿਹੜੇ ਮਾਇਆ ਘਰ ਦੇ ਵਿੱਚ ਕੋਈ ਘਾਟਾ ਨਹੀਂ ਹੈਗਾ, ਪਰ ਉਹ ਦੁਖੀ ਨੇ, ਕੋਈ ਨਾ ਕੋਈ ਟੈਨਸ਼ਨ ਬਣੀ ਪਈ ਹੈ, ਦੁਖੀ ਨੇ, ਮਾਫ ਕਰਿਆ। ਚੌਥਾ ਬੇਨਤੀ ਕਰਦੇ ਹਾਂ, ਚੌਥੀ ਚੀਜ਼ ਹੈ ਕਿ ਇੱਜ਼ਤ ਨਹੀਂ ਜੇ ਮਾਇਆ ਦੇ ਨਾਲ ਮਿਲਦੀ। ਇੱਜ਼ਤ ਹਰ ਇਨਸਾਨ ਨੂੰ ਆਪਣੀ ਬਣਾਉਣੀ ਪੈਂਦੀ ਹੈ। ਇੱਜ਼ਤ ਉਹਦੀ ਬਣਦੀ ਹੈ ਜਿਹੜਾ ਚੰਗੇ ਕਰਮ ਕਰਦਾ ਹੈ। ਮਾੜਾ ਕੰਮ ਕਰਨ ਵਾਲੇ ਦੀ ਕਦੀ ਇੱਜ਼ਤ ਨਹੀਂ ਹੁੰਦੀ। ਇੱਜ਼ਤ ਮਿਲਦੀ ਹੈ, ਪਰ ਤੁਹਾਡੇ ਹੱਥ ਹੈ ਗੁਰਮੁਖੋ, ਆਪਣੇ ਹੱਥ ਹੈ। ਤੁਸੀਂ ਚੰਗੇ ਕਰਮ ਕਰੋ, ਦੁਨੀਆ ਤੁਹਾਡਾ ਮਾਣ ਕਰੇਗੀ, ਦੁਨੀਆ ਤੁਹਾਡਾ ਸਤਿਕਾਰ ਕਰੇਗੀ। ਇਹ ਕਰਮਾਂ ਦੇ ਉੱਤੇ ਡਿਪੈਂਡ ਕਰਦਾ ਹੈ। ਜੇ ਭਗਤ ਕਬੀਰ ਵਰਗਿਆਂ ਨੇ ਚੰਗੇ ਕਰਮ ਕੀਤੇ ਨੇ, ਵਧੀਆ ਕਰਮ ਕੀਤੇ, ਬੰਦਗੀ ਕੀਤੀ, ਸੰਗਤ ਦਾ ਭਲਾ ਕੀਤਾ ਭਗਤ ਰਵਿਦਾਸ ਵਰਗਿਆਂ ਨੇ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਵੀ ਆ ਰਿਹਾ। ਮੈਂ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਮਹਾਂਪੁਰਖਾਂ ਨੇ ਬੰਦਗੀ ਕੀਤੀ ਹੈ, ਭਾਵੇਂ ਉਹ ਬਿਲਕੁਲ ਗਰੀਬ ਘਰ ਵਿੱਚ ਆਏ ਸਨ, ਸਰੀਰ ਕਰਕੇ ਆਏ, ਪਰ ਜਿੰਨਾ ਚਿਰ ਦੁਨੀਆ ਰਵੇਗੀ, ਸੰਸਾਰ ਰਵੇਗਾ, ਇਹੋ ਜਿਹੇ ਕਰਮ ਕੀਤੇ, ਉਹ ਭਗਤੀ ਕੀਤੀ, ਜਿੰਨਾ ਚਿਰ ਦੁਨੀਆ ਰਹੇਗੀ ਉਹਨਾਂ ਨੂੰ ਮੱਥੇ ਟੇਕਦੇ ਰਹਿਣਗੇ, ਸੰਸਾਰ ਉਹਨਾਂ ਦੇ ਅੱਗੇ ਝੁਕਦਾ ਰਹੇਗਾ, ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠੇ ਹੋਏ ਨੇ ਮਹਾਂਪੁਰਖ। ਜਿਨ੍ਹਾਂ ਨੇ ਬੰਦਗੀ ਕੀਤੀ ਹੈ, ਇਹ ਬੰਦਗੀ ਕਰਨੀ ਪੈਂਦੀ ਹੈ। ਅੱਜ ਉਹਨਾਂ ਦਾ ਕਿੰਨਾ ਸਤਿਕਾਰ ਹੈ ਦੁਨੀਆ ਦੇ ਵਿੱਚ, ਅੱਜ ਉਹਨਾਂ ਨੂੰ ਕਿੰਨਾ ਮਾਣ ਮਿਲਦਾ, ਮਿਲਣਾ ਵੀ ਚਾਹੀਦਾ, ਕਿਉਂਕਿ ਰੱਬ ਦੇ ਨਾਮ ਦੀ ਬੰਦਗੀ ਕੀਤੀ ਹੈ। ਇਹ ਚਾਰ ਚੀਜ਼ਾਂ ਨੇ ਜਿਹੜੀਆਂ ਥੋੜ੍ਹੀ ਥੋੜ੍ਹੀ ਆਪਾਂ ਵਿਚਾਰ ਕਰਾਂਗੇ ਜਿੰਨਾ ਕੁ ਸਮਾਂ ਹੈ। ਸਵਾਸ ਨਹੀਂ ਮਿਲਦੇ, ਨਾਮ ਨਹੀਂ ਮਿਲਦਾ, ਯਾਦ ਰੱਖਿਆ ਜੇ ਸੁੱਖ ਨਹੀਂ ਮਿਲਦਾ ਤੇ ਇੱਜ਼ਤ ਨਹੀਂ ਮਿਲਦੀ। ਇਹ ਚਾਰ ਚੀਜ਼ਾਂ ਮਾਇਆ ਦੇ ਨਾਲ ਨਹੀਂ ਮਿਲਦੀਆਂ। ਔਰ ਚਾਰ ਚੀਜ਼ਾਂ ਜਿਹੜੀਆਂ ਉਹ ਨੇ ਜਿਹੜੀਆਂ ਵੱਡੇ ਭਾਗਾਂ ਨਾਲ ਮਿਲਦੀਆਂ ਨੇ, ਹਰ ਇੱਕ ਨੂੰ ਨਹੀਂ ਮਿਲਦੀਆਂ। ਜਿਹਦੇ ਵੱਡੇ ਭਾਗ ਹੁੰਦੇ ਨਾ, ਉਹਨੂੰ ਇਹ ਚੀਜ਼ਾਂ ਪ੍ਰਾਪਤ ਹੁੰਦੀਆਂ ਨੇ। ਅਸੀਂ ਵੱਡੇ ਭਾਗ ਉਹਦੇ ਕਹਿ ਦਿੰਦੇ ਹਾਂ ਜਿਹਦੇ ਕੋਲ ਚਾਰ ਕੁ ਟਕੇ ਜ਼ਿਆਦਾ ਹੁੰਦੇ ਨੇ, ਜਿਹਦੇ ਕੋਲ ਚਾਰ ਛਿੱਲੜ ਜ਼ਿਆਦਾ ਹੋ ਗਏ, ਕਹਿੰਦੇ ਬੜੇ ਵੱਡੇ ਭਾਗ ਨੇ, ਬੜੀ ਮਾਇਆ ਰੱਬ ਨੇ ਇਹਨੂੰ ਦਿੱਤੀ ਹੋਈ ਹੈ। ਪਰ ਕਦੀ ਉਹਦੇ ਕੋਲ ਬੈਠ ਕੇ ਵੇਖਿਆ ਜੇ ਵੀ ਇਹਦੇ ਵਾਸਤਵ ਵਿੱਚ ਵੱਡੇ ਭਾਗ ਹੈਗੇ ਨੇ। ਮਾਇਆ ਨਾਲ ਵੱਡੇ ਭਾਗ ਨਹੀਂ ਹੁੰਦੇ। ਮਹਾਰਾਜ ਕਹਿੰਦੇ ਨੇ ਵੱਡੇ ਵੱਡੇ ਜੋ ਦੀਸੈ ਲੋਕ ਤਿੰਨ ਕੋ ਵਿਆਪੈ, ਉਹ ਤੇ ਚਿੰਤਾ 'ਚ ਹੀ ਮਰੇ ਪਏ ਨੇ। ਕੌਣ ਵੱਡਾ? ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਕੌਣ ਵੱਡਾ ਹੈ? ਜਿਹਨੇ ਪਰਮਾਤਮਾ ਦੇ ਨਾਲ ਲਿਵ ਲਾ ਲਈ ਹੈ, ਜਿਹਦੀ ਲਿਵ ਲੱਗ ਗਈ ਪਰਮਾਤਮਾ ਦੇ ਨਾਲ, ਜਿਹੜਾ ਪਰਮਾਤਮਾ ਨੂੰ ਜਪਦਾ ਹੈ, ਜਿਹੜਾ ਬੰਦਗੀ ਕਰਦਾ ਹੈ। ਬੇਨਤੀ ਕਰਦੇ ਹਾਂ, ਇਹ ਚਾਰ ਚੀਜ਼ਾਂ ਨੇ ਜਿਹੜੀਆਂ ਵੱਡੇ ਭਾਗਾਂ ਦੇ ਨਾਲ ਮਿਲਦੀਆਂ ਨੇ। ਸਭ ਤੋਂ ਪਹਿਲੀ ਬੇਨਤੀ ਕਰਾਂ, ਤੰਦਰੁਸਤੀ ਗੁਰਮੁਖੋ ਵੱਡੇ ਭਾਗਾਂ ਤੋਂ ਬਿਨਾਂ ਨਹੀਂ ਮਿਲਦੀ। ਜਿਹੜਾ ਬੰਦਾ ਦੁਨੀਆ ਵਿੱਚ ਤੰਦਰੁਸਤ ਹੈ ਨਾ, ਜਿਹਨੂੰ ਕੋਈ ਰੋਗ ਨਹੀਂ ਹੈਗਾ, ਜਿਹਨੂੰ ਕੋਈ ਬਿਮਾਰੀ ਨਹੀਂ, ਜਿਹੜਾ ਕੋਈ ਦਵਾਈ ਬੱਟੀ ਕੁਛ ਨਹੀਂ ਖਾਂਦਾ, ਸਮਝ ਲਿਆ ਜੇ ਇਸ ਬੰਦੇ ਦੇ ਵੱਡੇ ਭਾਗ ਨੇ, ਇਹਨੂੰ ਤੰਦਰੁਸਤੀ ਰੱਬ ਨੇ ਦਿੱਤੀ ਹੋਈ ਹੈ। ਹਰ ਬੰਦਾ ਕੋਈ ਨਾ ਕੋਈ ਦਵਾਈ ਰੋਜ਼ ਖਾਂਦਾ, ਜਿਹਨੂੰ ਮਰਜ਼ੀ ਪੁੱਛ ਲਓ ਪਿਆਰੋ। ਮਹਾਂਪੁਰਖਾਂ ਨੇ ਤੇ ਇੱਥੇ ਇੱਕ ਵਾਰੀ ਬਚਨ ਵੀ ਕੀਤੇ ਸਨ, ਕਹਿੰਦੇ ਦੱਸ ਦਿਓ ਭਲਾ ਜਿਹੜਾ ਗੋਲੀ ਤੋਂ ਬਿਨਾਂ ਸੌਂਦਾ ਭਾਈ, ਕਿਹੜਾ ਦਵਾਈ ਨਹੀਂ ਖਾਂਦਾ, ਕਿਹੜਾ ਗੋਲੀ ਨਹੀਂ ਖਾਂਦਾ। ਵੱਡੇ ਭਾਗ ਉਹਦੇ ਨੇ ਜਿਹਨੂੰ ਪ੍ਰਮਾਤਮਾ ਨੇ ਸਭ ਤੋਂ ਪਹਿਲਾਂ ਤੰਦਰੁਸਤੀ ਦਿੱਤੀ ਹੈ। ਜਿਹੜਾ ਬੰਦਾ ਤੰਦਰੁਸਤ ਹੈ ਉਹਦੇ ਵੱਡੇ ਭਾਗ ਕਿਵੇਂ ਨੇ? ਸਰੀਰ ਤੰਦਰੁਸਤ ਹੈ, ਉਹ ਸਵੇਰੇ ਉੱਠੇਗਾ ਵੀ, ਉਹ ਅੰਮ੍ਰਿਤ ਵੇਲੇ ਦੀ ਸੰਭਾਲ ਵੀ ਕਰੇਗਾ, ਇਸ਼ਨਾਨ ਪਾਣੀ ਵੀ ਕਰੇਗਾ, ਬੰਦਗੀ ਵੀ ਕਰੇਗਾ। ਪਰ ਜੇ ਸਰੀਰ ਦੇ ਵਿੱਚ ਤਕਲੀਫ ਹੋਵੇ, ਦੁੱਖ ਹੋਵੇ, ਤੰਦਰੁਸਤੀ ਨਹੀਂ ਹੈਗੀ, ਹੋ ਸਕਦਾ ਹੈ ਰਾਤ ਦੇ 12-1 ਵਜੇ ਤੱਕ ਤੁਹਾਨੂੰ ਨੀਂਦ ਹੀ ਨਹੀਂ ਆਉਂਦੀ। ਪਰ ਜਦੋਂ ਪਿਆਰਿਓ ਪਰਮਾਤਮਾ ਦੀ ਬੰਦਗੀ ਦਾ ਸਮਾਂ ਅੰਮ੍ਰਿਤ ਵੇਲਾ ਆਉਂਦਾ ਹੈ, ਉਦੋਂ ਕਈ ਵਾਰੀ ਫਿਰ ਉਹਨੂੰ ਨੀਂਦ ਆ ਜਾਂਦੀ। ਫਿਰ ਆਪਾਂ ਕਹਿੰਦੇ ਹਾਂ ਵੀ ਸਰੀਰ ਢਿੱਲਾ ਸੀ, ਇਹ ਤੇ ਸੁੱਤਾ ਹੀ ਬੜੀ ਲੇਟ ਹੈ, ਇਹਨੇ ਅੰਮ੍ਰਿਤ ਵੇਲੇ ਕਿੱਥੇ ਉੱਠਣਾ, ਹੁਣ ਤੇ ਹਾਲੀ ਸੁੱਤਾ ਹੈ।
ਪਰ ਸਰੀਰ ਤੰਦਰੁਸਤ ਹੋਏਗਾ, ਉਹ ਬੰਦਾ ਪਰਮਾਤਮਾ ਦੀ ਬੰਦਗੀ ਨਾ ਕਰੇ, ਵੈਸੇ ਉਹਦੀ ਗੱਲ ਵੱਖਰੀ ਹੈ। ਵੈਸੇ ਤੰਦਰੁਸਤੀ ਦੀ ਨਿਸ਼ਾਨੀ ਕਿ ਉਹ ਬੰਦਗੀ ਕਰੇ, ਅੰਮ੍ਰਿਤ ਵੇਲੇ ਦੀ ਸੰਭਾਲ ਕਰੇ, ਸਰੀਰ ਤੰਦਰੁਸਤ ਹੈ। ਦੂਸਰਾ ਬੇਨਤੀ ਕਰਦੇ ਹਾਂ, ਪਹਿਲੀ ਗੱਲ ਹੈ ਕਿ ਇਹ ਨਿਸ਼ਾਨੀ ਹੈ ਵੱਡੇ ਭਾਗਾਂ ਦੀ। ਜਿਹਦਾ ਸਰੀਰ ਤੰਦਰੁਸਤ ਹੈ ਨਾ, ਉਹਦੇ ਵੱਡੇ ਭਾਗ ਹੁੰਦੇ ਨੇ। ਦੂਸਰਾ ਬੇਨਤੀ ਕਰਦੇ ਹਾਂ, ਧਿਆਨ ਕਰੀ ਜਾਏ, ਜੇ ਮੈਂ ਚਾਰ ਗੱਲਾਂ ਕਹੀਆਂ ਨੇ ਵੀ ਜਿਹੜੀਆਂ ਵੱਡੇ ਭਾਗਾਂ ਤੋਂ ਨਹੀਂ ਬਿਨਾਂ ਨਹੀਂ ਮਿਲਦੀਆਂ। ਦੂਸਰਾ ਬੇਨਤੀ ਕਰਾਂ, ਪਤਨੀ ਨੂੰ ਸਿਰ ਦਾ ਸਾਈਂ ਉਹਦੇ ਕਹੇ ਵਾਲਾ ਮਿਲ ਜੇ, ਤੇ ਯਾਦ ਰੱਖਿਆ ਜੇ ਪਤੀ ਨੂੰ ਪਤਨੀ ਉਹਦੇ ਕਹੇ ਵਾਲੀ ਮਿਲ ਜੇ, ਸਮਝ ਲਓ ਉਸ ਬੰਦੇ ਦੇ ਵੱਡੇ ਭਾਗ ਨੇ। ਜੇ ਪਿਆਰਿਓ ਕਹੇ ਵਿੱਚ ਨਾ ਨਾ ਹੋਵੇ ਤੇ 24 ਘੰਟੇ ਘਰ ਦੇ ਵਿੱਚ ਡਾਂਗ ਹੀ ਖੜਕਦੀ ਰਹਿੰਦੀ ਹੈ, 24 ਘੰਟੇ ਘਰ ਦੇ ਵਿੱਚ ਰੌਲਾ ਹੀ ਪਿਆ ਰਹਿੰਦਾ ਹੈ। ਉਹ ਉਹਦੀ ਨਹੀਂ ਮੰਨਦਾ, ਮਾਫ ਕਰਿਆ ਜੇ, ਉਹਦੀ ਨਹੀਂ ਮੰਨਦਾ, ਘਰ ਦੇ ਵਿੱਚ ਕਲੇਸ਼ ਬਣਿਆ ਰਹਿੰਦਾ ਹੈ। ਫਿਰ ਆਪਾਂ ਮਹਾਂਪੁਰਖਾਂ ਕੋਲ ਜਾਂਦੇ ਹਾਂ, ਬਾਬਾ ਜੀ ਘਰ ਵਿੱਚ ਕਲੇਸ਼ ਬੜਾ ਹੈ। ਹੁਣ ਕਈ ਵਾਰੀ ਬੰਦਾ ਪੁੱਛੇ ਵੀ ਕਲੇਸ਼ ਕਿਹੜੀ ਗੱਲ ਦਾ ਹੈ? ਤੁਸੀਂ ਇੱਕ ਦੂਜੇ ਦੇ ਕਹਿਣਾ ਮੰਨਣ ਲੱਗ ਜਾਓ, ਤੁਹਾਡੇ ਘਰ ਵਿੱਚ ਕਲੇਸ਼ ਖਤਮ ਹੋ ਜਾਏਗਾ। ਕੋਈ ਬੀਬੀ ਜ਼ਿਆਦਾ ਬੋਲਦੀ ਸੀ ਨਾ, ਮਾਫ ਕਰਿਆ ਜੀ, ਨੂੰਹ ਸੱਸ ਦਾ ਬੜਾ ਰੌਲਾ ਰਹਿੰਦਾ ਸੀ, ਆਪਸ ਵਿੱਚ ਉਹਨਾਂ ਰੌਲਾ ਕਰੀ ਜਾਣਾ, ਬੋਲੀ ਜਾਣਾ। ਹੌਲੀ ਹੌਲੀ ਉਹ ਰੌਲਾ ਮਹਾਂਪੁਰਖਾਂ ਕੋਲ ਪਹੁੰਚ ਗਿਆ। ਜਦੋਂ ਨੂੰਹ ਸੱਸ ਦੋਵੇਂ ਮਹਾਂਪੁਰਖਾਂ ਕੋਲ ਪਹੁੰਚੇ, ਕਹਿੰਦੇ ਗੱਲ ਕੀ ਹੈ? ਕਹਿੰਦੇ ਸਾਡੇ ਘਰ ਵਿੱਚ ਬੜਾ ਰੌਲਾ ਹੈ, ਜੇ ਮੈਂ ਬੋਲਦੀ ਹਾਂ ਇਹ ਵੀ ਬੋਲਦੀ ਹੈ, ਫਿਰ ਘਰ ਦੇ ਵਿੱਚ ਕਲੇਸ਼ ਬਣ ਜਾਂਦਾ ਹੈ। ਬਾਬਾ ਜੀ ਕਿਰਪਾ ਕਰੋ ਸਾਡੇ ਘਰ ਦਾ ਕਲੇਸ਼ ਖਤਮ ਹੋ ਜਾਏ। ਤੇ ਮਹਾਂਪੁਰਖਾਂ ਨੇ ਵੇਖ ਲਿਆ ਵੀ ਕਲੇਸ਼ ਤੇ ਸਾਰਾ ਜ਼ਬਾਨ ਦਾ ਹੀ ਹੈ, ਇਹ ਜ਼ਬਾਨ ਚੱਲਦੀ ਹੈ ਤੇ ਕਲੇਸ਼ ਹੈ, ਪਰ ਜੇ ਜ਼ਬਾਨ ਰੁਕ ਜਾਵੇ ਤੇ ਕਲੇਸ਼ ਖਤਮ ਵੀ ਹੋ ਜਾਂਦਾ ਹੈ। ਕੋਈ ਗਰਮ ਹੋ ਜਾਂਦਾ ਹੈ ਤੇ ਅਗਲਾ ਠੰਡਾ ਹੋ ਜਾਵੇ, ਨਰਮ ਹੋ ਜਾਵੇ ਤੇ ਉੱਥੇ ਵੀ ਝਗੜਾ ਖਤਮ ਵੀ ਹੋ ਸਕਦਾ ਹੈ। ਤੇ ਜੇ ਇੱਕ ਗਰਮ ਹੈ ਅਗਲਾ ਵੀ ਗਰਮ ਹੋ ਜਾਏ ਤੇ ਫਿਰ ਤਾਂ ਝਗੜਾ ਬਹੁਤ ਦੂਰ ਤੱਕ ਵੱਧ ਵੀ ਕਈ ਵਾਰੀ ਜਾਂਦਾ ਹੈ। ਤੇ ਗੱਲਾਂ ਸਾਰੀਆਂ ਸਮਝਣ ਵਾਲੀਆਂ ਨੇ। ਉਹਨਾਂ ਮਹਾਂਪੁਰਖਾਂ ਨੇ ਵੇਖਿਆ, ਉਹਨਾਂ ਕਿਹਾ ਭਈ ਹੈ ਤੇ ਮਾੜੀ ਗੱਲ ਹੈ, ਪਰ ਉਹ ਸੱਸ ਵੱਡੀ ਹੈ, ਚਲੋ ਫਿਰ ਵੀ ਉਹ ਉਮਰ 'ਚ ਵੱਡੀ ਹੈ। ਉਹਨਾਂ ਨੂੰ ਨੂੰਹ ਨੂੰ ਕਹਿ ਦਿੱਤਾ, ਭਾਈ ਬੇਟਾ ਰੁਮਾਲ ਲੈ ਜਾਓ, ਜਦੋਂ ਤੁਹਾਡੀ ਸੱਸ ਕੋਈ ਗੱਲ ਕਰੇ ਨਾ, ਤੁਸੀਂ ਰੁਮਾਲ ਆਪਣੇ ਮੂੰਹ ਵਿੱਚ ਪਾ ਲੈਣਾ। ਹੁਣ ਪਿਆਰੋ ਸੌਖੀ ਜਿਹੀ ਦਵਾ ਦੇਤੀ, ਸੌਖਾ ਜਿਹਾ ਇਲਾਜ ਦੱਸ ਦਿੱਤਾ। ਕਿਤੇ ਸੱਸ ਜਦੋਂ ਬੋਲੇਗੀ ਨਾ, ਰੁਮਾਲ ਮੂੰਹ 'ਚ ਪਾ ਲੈਣਾ ਤੇ ਤੁਹਾਡੇ ਘਰ ਦਾ ਕਲੇਸ਼ ਖਤਮ ਹੋ ਜਾਏਗਾ। ਉਹਨਾਂ ਕਿਹਾ ਜੀ ਇਹ ਤੇ ਗੱਲ ਹੀ ਬੜੀ ਸੌਖੀ ਜਿਹੀ ਹੈ। ਉਹ ਰੁਮਾਲ ਲੈ ਕੇ ਘਰ ਚਲੇ ਗਏ। ਜਦੋਂ ਸੱਸ ਬੋਲਣ ਲੱਗੀ, ਉਹਨੇ ਫੜ ਕੇ ਨੂੰਹ ਨੇ ਰੁਮਾਲ ਮੂੰਹ 'ਚ ਪਾ ਲਿਆ। ਹੁਣ ਬੋਲਣਾ ਚਾਹੁੰਦੀ ਏ ਪਰ ਮੂੰਹ ਰੁਮਾਲ ਨਾਲ ਭਰਿਆ, ਬੋਲਿਆ ਜਾਂਦਾ ਨਹੀਂ। ਜਦੋਂ ਬੋਲਣਾ ਚਾਹੁੰਦੀ ਏ, ਮੂੰਹ ਦੇ ਵਿੱਚ ਤੇ ਰੁਮਾਲ ਹੈ, ਮੂੰਹ ਵਿੱਚ ਕੱਪੜਾ ਹੈ, ਬੋਲਿਆ ਨਹੀਂ ਜਾਂਦਾ। ਉਹਨੇ ਕਿਹਾ ਵੀ ਹੁਣ ਬੋਲਣਾ ਚਾਹੁੰਦੀ, ਬੋਲਦੀ ਨਹੀਂ। ਫਿਰ ਸੱਸ ਵੱਡੀ ਸੀ, ਉਹਦੇ ਮਨ 'ਚ ਖਿਆਲ ਆ ਗਿਆ ਵੀ ਹੁਣ ਮੈਂ ਜਦੋਂ ਗੱਲ ਕਰਨੀ ਮੇਰੀ ਨੂੰਹ ਤੇ ਅੱਗੋਂ ਬੋਲਦੀ ਹੀ ਨਹੀਂ ਹੈਗੀ, ਤੇ ਘਰ ਦਾ ਕਲੇਸ਼ ਹੀ ਖਤਮ ਹੋ ਗਿਆ। ਕਹਿੰਦੇ ਮੈਨੂੰ ਕੀ ਲੋੜ ਹੈ ਬੋਲਣ ਦੀ ਜਦੋਂ ਨੂੰਹ ਬੋਲਦੀ ਹੀ ਨਹੀਂ ਹੈਗੀ। ਇਹਦਾ ਮਤਲਬ ਘਰ ਦਾ ਕਲੇਸ਼ ਖਤਮ ਹੋ ਗਿਆ। ਪਰ ਕਹਿੰਦੇ ਨੇ ਪਿਆਰਿਓ, ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਜਿਸ ਘਰ ਦੇ ਵਿੱਚ ਪਤੀ ਪਤਨੀ ਦੀ ਆਪਸ ਵਿੱਚ ਬਣਦੀ ਹੈ, ਉਹ ਸਮਝ ਲਓ ਉਹਨਾਂ ਦੇ ਵੱਡੇ ਭਾਗ ਨੇ। ਤੀਸਰਾ ਬੇਨਤੀ ਕਰਦੇ ਆ।